ਖੂਨਦਾਨ ਸਭ ਤੋਂ ਉੱਤਮ ਮੰਨਿਆ ਜਾਂਦਾ ਹੈ। ਅੱਜ ਦੇ ਯੁੱਗ ਦੇ ਵਿੱਚ ਜਿੱਥੇ ਕੀਟਨਾਸ਼ਕ ਦਵਾਈਆਂ, ਸਪਰੇਹਾਂ ਦੇ ਕਾਰਨ ਅਨੇਕਾਂ ਬਿਮਾਰੀਆਂ ਪੈਦਾ ਹੁੰਦੀਆਂ ਨੇ, ਉੱਥੇ ਦੂਜੇ ਪਾਸੇ ਭਾਰਤ ਦੇ ਸਭ ਤੋਂ ਛੋਟੇ nabha ਬਲਾਕ ਦੇ ਪਿੰਡ ਨਾਨੋਕੀ ਵਿਖੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਅਮਜਿੰਦਰ ਸਿੰਘ ਜੋਗੀ ਗਰੇਵਾਲ ਵਾਤਾਵਰਣ ਪ੍ਰੇਮੀ ਦੇ ਵੱਲੋਂ ਪੰਜਵਾਂ ਖੂਨਦਾਨ ਕੈਂਪ ਲਗਾਇਆ ਗਿਆ। ਇਸ ਖੂਨਦਾਨ ਕੈਂਪ ਦੇ ਵਿੱਚ ਖੂਨਦਾਨੀਆਂ ਵੱਲੋਂ ਵੱਧ ਚੜ੍ਹ ਕੇ ਖੂਨਦਾਨ ਕੀਤਾ ਗਿਆ। ਵਾਤਾਵਰਣ ਪ੍ਰੇਮੀ ਅਮਜਿੰਦਰ ਸਿੰਘ ਜੋਗੀ ਗਰੇਵਾਲ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ ਹੈ।
ਅੱਜ ਦੇ ਕਿੰਨੇ ਕੁ ਜਿਹੜੇ ਹੈਗਾ ਖੂਨਦਾਨ ਪਹੁੰਚੇ ਨੇ?
ਅਸਲ 'ਚ ਜਿਹੜੇ ਸ਼ੁਰੂ ਤੋਂ ਹੀ ਆਉਂਦੇ ਤਾਂ ਤਕਰੀਬਨ 200 ਤੋਂ ਕਰੀਬ ਹੈਗਾ ਬੰਦੇ, ਪਰ ਜਿਹੜੀ ਕਿਸੇ ਦੀ ਦਵਾਈ ਲੱਗੀ ਹੁੰਦੀ ਆ ਹੋਰ ਹੈ ਤੇ ਤਕਰੀਬਨ 100 ਕੁ ਯੂਨਿਟ ਹੋ ਜਾਂਦੇ ਨੇ, ਜਿਹਦੇ ਵਿੱਚ ਇਹ ਕੰਟੀਨਿਊਸਲੀ ਸਾਡਾ ਪੰਜਵਾਂ ਸਾਲ ਹੈਗਾ ਜੀ ਐਤਕੀ blood donation ਦਾ। ਪਰਮਾਤਮਾ ਦੀ ਕਿਰਪਾ ਨਾਲ ਵਧੀਆ ਰੁਝਾਨ ਹੈ। ਨਵੀਂ ਪਨੀਰੀ ਚ ਆਪਣੇ ਆਪ ਪਹਿਲਾਂ ਲੋਕਾਂ ਨੂੰ ਕਨਵਿੰਸ ਕਰਨਾ ਪੈਂਦਾ ਸੀ, ਹੁਣ ਆਪ ਮੁਹਾਰੇ ਯੂਥ ਬੜਾ ਆ ਰਿਹਾ।
ਤੁਹਾਡੇ ਮਨ 'ਚ ਕਿਵੇਂ ਆਇਆ ਵੀ ਇਹ ਜਿਹੜਾ ਹੈਗਾ ਉਪਰਾਲਾ ਕਰਨਾ ਚਾਹੀਦਾ?
ਇਹਨਾਂ ਜੀ ਸ਼ੁਰੂ ਤੋਂ ਹੀ ਮੈਂ ਪਹਿਲਾਂ ਚੰਡੀਗੜ੍ਹ ਰਹਿੰਦੇ ਹੋਏ ਵੀ ਅਸੀਂ ਉੱਥੇ PGI 'ਚ ਬਲੱਡ ਬੈਂਕ ਵਾਲਿਆਂ ਨਾਲ ਜੁੜੇ ਹੋਏ ਸੀ, ਉੱਥੇ ਹਮ ਕੈਂਪਸ ਲਾਉਂਦੇ ਸੀਗੇ। ਉਵੇਂ ਹੀ ਫਿਰ ਜਦ ਮੈਂ ਪਿੰਡ ਆਇਆ ਉਹੀ ਤਰਜ਼ ਤੇ ਫਿਰ ਇੱਥੇ ਵੀ ਸ਼ੁਰੂ ਕਰ ਲਿਆ ਜੀ। ਕੱਲ੍ਹ ਦਾ ਦਿਨ ਜਿਹੜਾ ਹੈਗਾ ਵਰਲਡ ਹੈਲਥ ਡੇ ਸੀ, ਤਾਂ ਅਸੀਂ ਕੱਲ੍ਹ ਡਿਸਾਈਡ ਕਰਿਆ ਸੀ। ਫਿਰ ਉਹਨਾਂ ਦੇ ਰੁਝੇਵੇਂ ਦੇਖਦੇ ਹੋਏ ਅੱਜ ਸਾਨੂੰ ਸ਼ਿਫਟ ਕਰਨਾ ਪੈ ਗਿਆ। ਜਿਹੜਾ ਕੱਲ੍ਹ ਦਾ ਦਿਨ ਸੀਗਾ ਇੱਕ ਵਰਲਡ ਹੈਲਥ ਦਾ ਕਹਿ ਲਓ, ਮਾਈ ਹੈਲਥ ਮਾਈ ਰਾਈਟ ਤੇ ਪੂਰੀ ਦੁਨੀਆ ਨੇ ਮਨਾਇਆ ਸੀ, ਜਿਹੜੀ ਬਹੁਤ ਵੱਡੀ ਗੱਲ ਹੈ ਵੀ ਸਿਹਤ ਵੀ ਮੇਰਾ ਰਾਈਟ ਹੈ। ਜਿਹੜੀ ਬਾਕੀ ਰਾਈਟਸ ਜਿੱਥੇ ਦੁਨੀਆ 'ਚ ਖੋਈਆਂ ਜਾ ਰਹੀਆਂ ਨੇ ਗੌਰਮੈਂਟਸ ਵੱਲੋਂ, ਸਿਹਤ ਵੀ ਮੇਰੀ ਰਾਈਟ ਹੈ, ਜਿਹਦੇ ਵਿੱਚ ਜਿਵੇਂ ਨਕਲੀ ਟੀਕੇ, ਨਕਲੀ ਦਵਾਈਆਂ, ਖਾਣ ਪੀਣ ਨਕਲੀ, ਆਬੋ ਹਵਾ ਖਰਾਬ, ਇੰਨੇ ਜ਼ਿਆਦਾ ਵਾਸਟ ਮੁੱਦੇ ਨੇ ਜਿਹਦੇ 'ਚ ਆਪਣੀ ਸਿਹਤ ਨਹੀਂ ਲੋਕੀ ਠੀਕ ਰੱਖ ਸਕਦੇ। ਉਹਦੇ ਵੱਲ ਨੂੰ ਇੱਕ ਉਪਰਾਲਾ ਸਾਡੇ ਵੱਲੋਂ, ਇਹ ਮੈਸੇਜ ਦੇਣ ਦੀ ਕੋਸ਼ਿਸ਼ ਕਰੀ।
ਤੁਸੀਂ ਵੀ ਕਿਸਾਨ ਹੋਗੇ, ਤੁਸੀਂ ਸਭ ਆਰਗੈਨਿਕ ਕਰਦੇ ਹੋ, ਕਦੇ ਸਪਰੇਅ ਨਹੀਂ ਕੀਤੀ ਤੁਸੀਂ, ਤਾਂ ਖਾਸ ਧਿਆਨ ਹੋਰ ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਆਰਗੈਨਿਕ ਫਾਰਮਿੰਗ ਕਰਦੇ ਹੋ।
ਕਿਉਂਕਿ ਬਿਮਾਰੀਆਂ ਉੱਥੇ ਸ਼ੁਰੂ ਹੁੰਦੀਆਂ ਨੇ, ਕੈਂਸਰ ਲਾ ਲਓ ਦਿਨੋਂ ਦਿਨ ਵੱਧਦਾ ਜਾ ਰਿਹਾ, ਬਲੱਡ ਪ੍ਰੈਸ਼ਰ, ਸ਼ੂਗਰ।
ਜਿਹੜਾ ਕੈਂਸਰ ਹੈ ਜੀ ਆਪਣੇ ਸਰੀਰ 'ਚ ਆਕਸੀਜਨ ਦੀ ਘਾਟ ਨਾਲ ਹੁੰਦਾ ਹੈ, ਤੇ ਜੇ ਆਪਾਂ ਆਪਣਾ ਵਾਤਾਵਰਨ ਠੀਕ ਰੱਖਾਂਗੇ ਤੇ ਆਰਗੈਨਿਕ ਫੂਡ ਤੇ ਜਿਹੜਾ ਸਿੱਧਾ ਗਰੋ ਹੁੰਦਾ ਫਰੂਟ ਤੇ ਸਬਜ਼ੀਆਂ, ਜਿਵੇਂ ਗਾਜਰਾਂ, ਮੂਲੀਆਂ, ਸ਼ਲਗਮ ਪਹਿਲਾਂ ਲਾਉਂਦੇ ਸੀ, ਪੱਟ ਕੇ ਖਾਂਦੇ ਸੀ ਤਾਜੀ, ਉਹ ਚੀਜ਼ਾਂ ਬਾਰੇ ਜ਼ਰੂਰ ਧਿਆਨ ਰੱਖਣਾ ਚਾਹੀਦਾ। ਤੇ ਪਹਿਲਾਂ ਹਰੇਕ ਜ਼ਿਮੀਂਦਾਰ ਦੀ ਮੋਟਰ ਤੇ 3-4 ਦਰਖਤ ਹੁੰਦੇ ਸੀ, ਜਿਹੜੇ ਜਿਵੇਂ ਅੰਬ ਜ਼ਰੂਰ ਹੁੰਦਾ ਸੀ, ਦੇਸੀ ਅੰਬ, ਤੇ ਤੂਤ ਹੁੰਦੇ ਸੀ ਟੋਕਰੇ ਬਣਾਉਣ ਨੂੰ, ਇੱਕ ਨਿੰਮ ਹੁੰਦੀ ਸੀ ਜਿਹਦੀ ਆਬੋ ਹਵਾ 'ਚ ਬੈਠਣ ਨਾਲ ਤੁਹਾਡੀ ਸਿਹਤ ਨਹੀਂ ਖਰਾਬ ਹੁੰਦੀ, ਤੁਹਾਨੂੰ ਮੈਡੀਸਨਲ ਵੈਲਿਊ ਦੀ ਹਵਾ ਮਿਲਦੀ ਹੈ। ਇਹ ਤਿੰਨ ਚਾਰ ਦਰਖਤ ਜ਼ਰੂਰ ਲਾਉਣੇ ਚਾਹੀਦੇ ਨੇ ਆਪਣੀ ਮੋਟਰ ਤੇ, ਤਾਂ ਕਿ ਆਰਾਮ ਨਾਲ ਛਾਵੇਂ ਬੈਠ ਕੇ ਇਨਸਾਨ ਰੋਟੀ ਖਾ ਸਕੇ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਅਬਜਿੰਦਰ ਸਿੰਘ ਜੋਗੀ ਗਰੇਵਾਲ ਨਾਨੋਕੀ ਦੀ ਅਗਵਾਈ 'ਚ ਇੱਥੇ ਗੈਰੀ ਫਾਰਮਸ ਨਾਨੋਕੀ ਵਿਖੇ ਹਰ ਸਾਲ ਦੀ ਤਰ੍ਹਾਂ ਖੂਨਦਾਨ ਕੈਂਪ ਲਾਇਆ ਗਿਆ, ਜਿਹਦੇ 'ਚ ਪ੍ਰੈਸ ਦਾ ਵੀ ਵਿਸ਼ੇਸ਼ ਯੋਗਦਾਨ ਸੀ ਔਰ ਪ੍ਰੈਸ ਦੇ ਨੁਮਾਇੰਦੇ ਹੋਣ ਨਾਤੇ ਮੈਂ ਵੀ 12ਵੀਂ ਜਾਂ 13ਵੀਂ ਵਾਰੀ ਖੂਨਦਾਨ ਕੀਤਾ। ਤੇ ਮੈਂ ਚਾਹੁੰਦਾ ਵੀ ਹਰ ਤੰਦਰੁਸਤ ਵਿਅਕਤੀ 3 ਮਹੀਨਿਆਂ ਬਾਅਦ ਖੂਨ ਦੇ ਸਕਦਾ, ਪਰ ਲੋਕਾਂ 'ਚ ਪਤਾ ਨਹੀਂ ਕਿਉਂ ਡਰ ਹੁੰਦਾ ਵੀ ਪਤਾ ਨਹੀਂ ਕੀ ਹੋ ਜਾਂਦਾ, ਜਦ ਕਿ ਤੁਹਾਡੀ ਬਾਡੀ ਰਿਲੈਕਸ ਫੀਲ ਕਰੂਗੀ। ਸੋ ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ।
ਜੀ, ਇਹ ਹਰ ਸਾਲ ਇਹ ਬਾਈ ਜੋਗੀ ਹੋਣੀ ਬਹੁਤ ਵੱਡਾ ਉਪਰਾਲਾ ਕਰਦੇ ਨੇ, ਆਪਣੇ ਆਰਗੈਨਿਕ ਦਾ ਵੀ, ਬਲੱਡ ਡੋਨੇਟ ਦਾ ਵੀ। ਪਹਿਲਾਂ ਇਹ ਭਾਦਸੋਂ ਵੀ ਲਾਉਂਦੇ ਸੀ। ਇਹਨਾਂ ਨੂੰ ਆਪ ਡਾਕਟਰ ਸਾਹਿਬ ਜਦੋਂ ਵੀ ਕੋਈ ਮਜਬੂਰੀ ਹੁੰਦੀ ਹੈ, ਕੋਈ ਸ਼ਾਰਟੇਜ ਹੋਵੇ, ਇਹਨਾਂ ਨੂੰ ਮੈਸੇਜ ਲਾ ਦਿੰਦੇ ਨੇ। ਸਾਡੇ ਆਲੇ ਦੁਆਲੇ ਦੇ ਜੋ ਵੀ 10 ਪਿੰਡ, 5 ਪਿੰਡ, ਸਾਰੇ ਇਹਨਾਂ ਕੋਲੇ ਆ ਕੇ ਬਲੱਡ ਡੋਨੇਟ ਵੱਧ ਤੋਂ ਵੱਧ ਚੜ੍ਹ ਕੇ ਕਰਦੇ ਨੇ।
ਬਹੁਤ ਵਧੀਆ ਉਪਰਾਲਾ ਬਾਈ ਜੀ ਦਾ ਜੀ, 4-5 ਸਾਲ ਹੋ ਗਏ, ਪੰਜਵਾਂ ਸਾਲ ਹੋ ਗਿਆ। ਵਧੀਆ ਹੁਣ ਲੋਕਾਂ ਦਾ ਰੁਝਾਨ ਜਿਹਾ ਬਣ ਗਿਆ, ਨਵੀਂ ਪਨੀਰੀ ਬਹੁਤ ਆਪਣੇ ਆਪੇ ਆ ਰਹੀ ਹੈ। ਵਧੀਆ ਉਪਰਾਲਾ ਬਾਈ ਜੀ ਦਾ, ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦਾ ਬਹੁਤ।